ਘਰ ਦਾ ਇੱਕ ਜੀਵ ਇਸ ਪੰਕਤੀ ਦਾ ਜਾਪ ਕਰ ਲਵੇ, ਸੰਤ ਬਾਬਾ ਹੰਸਾਲੀ ਵਾਲਿਆਂ ਦੇ ਦੱਸੇ ਅਨੁਸਾਰ ਸੌ ਮੂਲ ਮੰਤਰ ਪਾਠ ਜਿੰਨਾ ਫਲ ਮਿਲਣਾ ਹੈ। ਪਿਆਰਿਓ, Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦਾ ਨਾਮ ਜਿਹੜਾ ਵੀ ਲੈਂਦਾ ਹੈ, ਸਤਿਗੁਰੂ ਉਹਨੂੰ ਫਲ ਜ਼ਰੂਰ ਦਿੰਦੇ ਨੇ। ਇਹ ਗੱਲ ਨਹੀਂ ਹੈਗੀ ਵੀ ਕੋਈ ਨਾਮ ਸਿਮਰਨ ਕਰੇ, ਭਜਨ ਬੰਦਗੀ ਕਰੇ ਤੇ ਉਹਦਾ ਫਲ ਜਿਹੜਾ ਹੈ ਉਹਨੂੰ ਨਾ ਮਿਲੇ। ਪਿਆਰਿਓ, ਉਹਦਾ ਫਲ ਜਿਹੜਾ ਹੈ ਉਹਨੂੰ ਜ਼ਰੂਰ ਮਿਲਦਾ ਹੈ। ਸਤਿਗੁਰੂ ਕਹਿੰਦੇ ਨੇ, ਡਿੱਗੈ ਨਾ ਡੋਲੈ ਦ੍ਰਿੜ ਕਰ ਰਹੇ ਉਹ ਪੂਰਨ ਹੋਏ ਤ੍ਰਿਪਤਾਨੀ। ਉਹ ਮਨੁੱਖ ਵਿਕਾਰਾਂ ਵਿੱਚ ਡਿੱਗਦਾ ਨਹੀਂ, ਡੋਲਦਾ ਨਹੀਂ, ਉਹ ਮਨੁੱਖ ਪੱਕੇ ਇਰਾਦੇ ਵਾਲਾ ਬਣ ਜਾਂਦਾ ਹੈ। ਉਹ ਮੁਕੰਮਲ ਤੌਰ ਤੇ ਮਾਇਆ ਵੱਲੋਂ ਸੰਤੋਖੀ ਹੋ ਜਾਂਦਾ ਹੈ, ਮੋਹ ਮਾਇਆ ਦੇ ਵੱਲੋਂ ਜਿਹੜਾ ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ, ਜਿਹਦੇ ਉੱਤੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਜਿਹੜਾ ਆਪਣੇ ਵੱਲੋਂ ਕੋਸ਼ਿਸ਼ ਕਰਦਾ ਰੱਬ ਨਾਲ ਜੁੜਨ ਦੀ, ਪਰਮਾਤਮਾ ਨਾਲ ਜੁੜਨ ਦੀ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਜਿਹੜਾ ਆਪ ਨਿਰਲੇਪ ਹੋ ਗਿਆ, ਉਹਦੇ ਕਰਕੇ ਦੂਸਰੇ ਨਿਰਲੇਪ ਹੋ ਜਾਂਦੇ ਨੇ, ਉਹ ਦੂਸਰਿਆਂ ਨੂੰ ਕਰ ਲੈਂਦਾ ਨਿਰਲੇਪ। ਮੈਂ ਇੱਕ ਬੇਨਤੀ ਕਰ ਦੇਵਾਂ ਕਿ ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਰੱਬ ਜੇ ਚਾਹਵੇ ਨਾ, ਪਰਮਾਤਮਾ ਜੇ ਚਾਹਵੇ, ਇਸ ਸੰਸਾਰ ਨੂੰ ਇੱਕ ਛਿਣ ਦੇ ਵਿੱਚ ਖਤਮ ਕਰ ਸਕਦਾ। ਕਹਿੰਦੇ ਪਰ ਜਿਹੜੇ ਦੇ ਵਿੱਚ ਨਾਮ ਸਿਮਰਨ ਭਜਨ ਬੰਦਗੀ ਵਾਲੇ ਬੈਠੇ ਨੇ ਨਾ ਸੰਸਾਰ ਵਿੱਚ, ਸ਼ਾਇਦ ਇਹ ਸੰਸਾਰ ਉਹਨਾਂ ਕਰਕੇ ਬਚਿਆ ਹੋਇਆ ਨਹੀਂ। ਜਿੰਨੇ ਇਹਦੇ ਵਿੱਚ ਅਧਰਮੀ ਲੋਕ ਨੇ, ਜਿੰਨੇ ਲੋਕ ਇਹਦੇ ਵਿੱਚ ਪਾਪੀ ਨੇ ਬੈਠੇ ਨੇ, ਜਿੰਨੇ ਲੋਕ ਇਹਦੇ ਵਿੱਚ ਅਕਿਰਤ ਘਣ ਬੈਠੇ ਨੇ, ਤੇ ਸਾਧ ਸੰਗਤ ਕਹਿੰਦੇ ਉਹਨਾਂ ਲੋਕਾਂ ਦੇ ਕਰਕੇ ਪਰਮਾਤਮਾ ਚੁੱਪ ਨਹੀਂ ਬੈਠਾ। ਕਹਿੰਦੇ ਉਹਨਾਂ ਨੂੰ ਤਾਂ ਇੱਕ ਮਿੰਟ ਵਿੱਚ ਖਤਮ ਕਰ ਸਕਦਾ, ਸ਼ਾਇਦ ਉਹਨਾਂ ਕਰਕੇ ਉਹ ਲੋਕ ਵੀ ਬਚੇ ਬੈਠੇ ਨੇ। ਇਹ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਮੈਂ ਸੋਸ਼ਲ ਮੀਡੀਆ ਤੇ ਵੇਖਦਾ, ਕੋਈ ਆਪਣੇ ਕੇਸ ਕਤਲ ਕਰਾਉਂਦਿਆਂ ਦੀ ਵੀਡੀਓ ਪਾ ਰਿਹਾ, ਕੋਈ ਦਾੜ੍ਹੀ ਕਤਲ ਕਰਦਿਆਂ ਦੀ ਵੀਡੀਓ ਬਣਾ ਕੇ ਪਾ ਰਿਹਾ, ਕੋਈ ਕੁਝ ਕਰ ਰਿਹਾ। ਇੱਕ ਉਹ ਨਵਾਂ ਜਿਹਾ ਗਾਇਕ ਜਿਹਾ, ਉਹ ਜਥੇਦਾਰਾਂ ਨੂੰ ਗਾਲਾਂ ਕੱਢੀ ਜਾ ਰਿਹਾ, ਸਿੰਘ ਸਾਹਿਬਾਨ ਨੂੰ ਗਾਲਾਂ ਕੱਢੀ ਜਾ ਰਿਹਾ, ਕੋਈ ਇੱਦਾਂ ਦੀਆਂ ਚੀਜ਼ਾਂ। ਕੀ ਇਹ ਨਾਸਤਿਕਤਾ ਨਹੀਂ? ਕੀ ਇਹ ਅਧਰਮੀਪੁਣਾ ਨਹੀਂ ਹੈਗਾ? ਇਹਨਾਂ ਚੀਜ਼ਾਂ ਨੂੰ ਵੇਖਿਆ ਜਾਏ, ਸਮਝਿਆ ਜਾਏ। ਪਿਆਰਿਓ, ਮੈਂ ਇਸ ਕਰਕੇ ਬੇਨਤੀ ਕਰਦਾ ਵੀ ਜੇ ਇੱਕ ਬੰਦਾ ਪਰਮਾਤਮਾ ਦਾ ਨਾਮ ਲੈਂਦਾ ਤੇ ਪਰਮਾਤਮਾ ਉਹਨੂੰ ਤਾਕਤ ਦੇ ਦਿੰਦਾ, ਉਹ ਦੂਸਰਿਆਂ ਨੂੰ ਵੀ ਜੋੜ ਲੈਂਦਾ। ਕਿਉਂਕਿ ਜਿਹੜਾ ਪਰਮਾਤਮਾ ਦੇ ਨਾਲ ਜੁੜਿਆ ਹੋਇਆ, ਸ਼ਾਇਦ ਰੱਬ ਇਸ ਕਰਕੇ ਕਈ ਵਾਰੀ ਕਰੋਪੀ ਕਰਨ ਤੋਂ ਢਿੱਲ ਕਰ ਜਾਂਦਾ ਹੈ ਵੀ ਸ਼ਾਇਦ ਕਿਤੇ ਇਹਨਾਂ ਬੰਦਿਆਂ ਦਾ ਨਾਲ ਨੁਕਸਾਨ ਨਾ ਹੋ ਜਾਏ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਜਿਹੜਾ ਆਪ ਨਿਰਲੇਪ ਹੋ ਗਿਆ, ਕਹਿੰਦੇ ਉਹ ਦੂਜਿਆਂ ਨੂੰ ਵੀ ਨਿਰਲੇਪ ਕਰ ਲੈਂਦਾ, ਉਹਦੇ ਕੋਲੇ ਤਾਕਤ ਆ ਜਾਂਦੀ ਹੈ, ਉਹਦੇ ਕੋਲੇ ਸਮਰੱਥਾ ਆ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ, ਪ੍ਰਗਟਿਓ ਜੋਤ ਸਹਿਜ ਸੁਖ ਸ਼ੋਭਾ ਵਾਜੇ ਅਨਹਤ ਬਾਨੀ। ਜਿਸ ਮਨੁੱਖ ਦੇ ਅੰਦਰ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਜੋਤ ਦਾ ਪ੍ਰਕਾਸ਼ ਹੋ ਜਾਂਦਾ ਹੈ, ਪਿਆਰਿਓ, ਉਹਦੇ ਅੰਦਰ ਆਤਮਿਕ ਅਡੋਲਤਾ ਤੇ ਆਨੰਦ ਪੈਦਾ ਹੋ ਜਾਂਦੇ ਨੇ, ਉਹ ਹਰ ਥਾਂ ਸ਼ੋਭਾ ਪਾਉਂਦਾ ਤੇ ਪਿਆਰਿਓ ਹਿਰਦੇ ਵਿੱਚ ਉਹਦੇ ਸਿਫਤ ਸਲਾਹ ਬਣੀ ਰਹਿੰਦੀ ਹੈ। ਇੱਕ ਰਸ ਪਰਮਾਤਮਾ ਦਾ ਜਿਹੜਾ ਹੈ ਉਹਦੇ ਹਿਰਦੇ ਰੂਪ ਘਰ ਦੇ ਵਿੱਚ ਚੱਲਦਾ ਰਹਿੰਦਾ ਹੈ। ਪਿਆਰਿਓ, ਜੋ ਆਪ ਜਪੈ ਅਵਰੈ ਨਾਮ ਜਪਾਵੈ, ਸਤਿਗੁਰੂ ਵੱਲੋਂ ਉਹਦੀ ਡਿਊਟੀ ਲੱਗ ਜਾਂਦੀ ਹੈ, ਉਹ ਆਪ ਵੀ ਜਪਦਾ ਫਿਰ ਹੋਰਾਂ ਨੂੰ ਵੀ ਜਪਾ ਲੈਂਦਾ, ਉਹ ਆਪ ਤਰਦਾ ਤੇ ਹੋਰਾਂ ਨੂੰ ਵੀ ਤਾਰ ਕੇ ਲੈ ਜਾਂਦਾ। ਇਹ ਉਸ ਮਨੁੱਖ ਦੀ ਕੁਆਲਿਟੀ ਹੈ ਪਿਆਰਿਓ, ਇਹ ਉਸ ਮਨੁੱਖ ਦੀ ਕੁਆਲਿਟੀ ਹੈ ਜਿਸ ਮਨੁੱਖ ਤੇ ਗੁਰੂ ਕਿਰਪਾ ਕਰ ਦਿੰਦਾ ਹੈ। ਸੌ ਮੂਲ ਮੰਤਰ ਪਾਠ ਜਿੰਨਾ ਉਹਨੂੰ ਫਲ ਮਿਲ ਜਾਂਦਾ ਹੈ ਪਿਆਰਿਓ, ਜਿਹੜਾ ਆਪ ਜੁੜਦਾ ਤੇ ਇੱਕ ਨੂੰ ਹੋਰ ਆਪਣੇ ਨਾਲ ਜੋੜ ਲੈਂਦਾ। ਜਿਹੜਾ ਕਹਿੰਦਾ ਆਪ ਭਰਾਵਾ ਮੈਂ ਗੁਰੂ ਘਰ ਚੱਲਿਆ, ਤੂੰ ਵੀ ਮੇਰੇ ਨਾਲ ਚੱਲ, ਉਹਨੂੰ ਵੀ ਚੇਟਕ ਲਾਤੀ, ਉਹ ਵੀ ਸਤ ਸੰਗਤ ਕਰਨ ਲੱਗ ਪਿਆ, ਉਹ ਵੀ ਚੰਗੇ ਰਸਤੇ ਤੇ ਤੋਰ ਦਿੱਤਾ ਪਿਆਰਿਓ। ਇਹਨੂੰ ਕਹਿੰਦੇ ਨੇ ਚੰਗਾ ਫਲ। ਮਾੜੇ ਕੰਮ ਦੀ ਰੀਸ ਨਹੀਂ, ਚੰਗੇ ਕੰਮਾਂ ਦੀ ਰੀਸ ਹੁੰਦੀ ਹੈ ਪਿਆਰਿਓ। ਅਜਿਹੇ ਕੰਮਾਂ ਦੀ ਰੀਸ ਕਰੋ ਵੀ ਜੇ ਉਹ ਪਾਠ ਕਰਦਾ ਤੇ ਮੈਂ ਵੀ ਪਾਠ ਕਰੂੰ, ਜੇ ਉਹ ਇੱਕ ਜਪਜੀ ਸਾਹਿਬ ਕਰਦਾ ਮੈਂ ਦੋ ਕਰੂੰ ਪਿਆਰਿਓ, ਜੇ ਉਹ ਗੁਰੂ ਘਰ ਇੱਕ ਟਾਈਮ ਜਾਂਦਾ ਤੇ ਮੈਂ ਦੋ ਟਾਈਮ ਜਾਊਂ। ਇਹੋ ਜਿਹੇ ਕੰਮਾਂ ਦੀ ਰੀਸ ਕਰੀਏ, ਇਹੋ ਜਿਹੀ ਚੀਜ਼ਾਂ ਨੂੰ ਸਮਝੀਏ। ਜੇ ਇੱਕ ਘਰ ਦੇ ਵਿੱਚੋਂ ਜੀ ਅਜਿਹਾ ਕਰਨ ਲੱਗ ਜੇ, ਬਾਕੀਆਂ ਦੀ ਸਥਿਤੀ ਸਤਿਗੁਰੂ ਆਪਣੇ ਆਪ ਬਦਲ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।